ਵੀ ਅੱਜ ਤੋਂ ਚਾਹੇ ਮਰਜ਼ੀ ਹੈ, ਜਿਗ ਤੋਂ ਖ- ਕੁਛ ਖਾਣਾ ਪੀਣਾ ਹੀ ਨਹੀਂ।
ਚੱਲ ਅੱਜ ਤੁਸੀਂ ਸਹੁੰ ਪਾਓ ਵੀ ਮੈਂ ਪੀਂਦਾ ਨਹੀਂ।
ਸਹੁੰ ਨਹੀਂ ਭਾਈ ਮੈਂ ਖਾਂਦਾ।
ਹਾਂ,
ਤੇ ਭੁੱਕੀ ਫੀਮ ਵੀ ਖਾਈ ਜਾਂਦੇ ਲੋਕ।
ਤੁਸੀਂ ਖਾਂਦੇ ਹੋ?
ਨਾ ਬਿੱਲ ਰੋਟੀ ਮਿਲ ਜਾਵੇ, ਉਹੀ ਬਹੁਤ।
ਅੱਛਾ ਅੱਛਾ ਜੀ, ਠੀਕ ਹੈ। ਇਹ ਫਿਰ ਐ ਹੋ ਜੂ ਕੈਪਸੂਲ ਨਾਲ ਠੀਕ ਕਿ ਹੋਰ ਵੀ ਕੋਈ ਦਵਾਈ ਦਵਾਈ ਚੱਲੂਗੀ?
ਜੇ ਨਹੀਂ ਠੀਕ ਹੋਊ, ਜਾ ਕੇ ਠੇਕੇ ਤੇ ਵਗ ਜਾਂਗੇ, ਸ਼ਰਾਬ ਪੀ ਲਾਂਗੇ।
ਨਾ ਇਹ ਫਿਰ ਕਿਹੜੀ ਦਾਰੂ ਹੈ ਵੀ ਜਿਹੜਾ ਅ, ਇਹ ਤੇਜ਼ਾਬ ਠੀਕ ਕਰਦੀ, ਮੈਂ ਦੱਸਦਾ ਲੋਕਾਂ ਨੂੰ।
ਤੇਜ਼ਾਬ ਤਾਂ ਫਿਰ ਜਾਂ- ਉਹ ਸਾਰਿਆਂ ਨਾਲੋਂ ਵੱਡੀ ਦਾ ਦਵਾਈ ਤਾਂ ਉਹੀ ਹੈ ਫਿਰ।
ਇਹ ਕੀ ਨਸ਼ਾ ਤਾਂ ਨਹੀਂ ਹੁੰਦਾ ਭੁੱਕੀ ਫੀਮ?
ਨਹੀਂ, ਨਸ਼ਾ ਕਿਉਂ ਹੁੰਦਾ ਭਾਈ?
ਹੁੰਦਾ ਨਸ਼ਾ?
ਮੈਂ ਸੇਮੀ ਨਹੀਂ ਖਾਧੀ ਆ।
ਹਾਂ
ਆਹ ਨਸ਼ੇ ਨੁਸ਼ੇ ਜਿੰਨੇ ਕ- ਕਰੇ ਨੇ ਸਭ ਸ- ਸਰਕਾਰ ਨੇ ਕੀਤੇ ਨੇ, ਨਹੀਂ ਇੱਥੇ ਕਿਹੜਾ ਲਿਆਉਂਦਾ?
ਹਾਂ
ਮ- ਮੰਤਰੀਆਂ ਦੀਆਂ ਗੱਡੀਆਂ 'ਚ ਆਉਂਦਾ ਨਸ਼ਾ ਸਾਰਾ।
ਹਾਂ। ਮੇਲਾ ਲੱਗਿਆ ਪਿਆ ਇੱਥੇ ਤਾਂ ਹੈ। ਕਿਵੇਂ ਜੋੜੇ ਲਾਈਏ, ਚੱਪਲਾਂ ਪਾਈਏ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ, ਠੀਕ ਹੋ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹਾਂ ਵੀਰੇ, ਹਾਂ।
ਤੁਸੀਂ ਕਿੱਧਰ ਨੂੰ ਚੱਲੇ ਜੀ? ਮੈਂ ਮੈਂ ਆਈ ਤੇ ਤੁਸੀਂ ਉੱਠ ਕੇ ਭੱਗ ਗਏ।
ਹੋ ਚੱਲਣਾ ਘਰ ਨੂੰ ਭਾਈ।
ਅੱਛਾ, ਹੁਣ ਕਿਵੇਂ ਹਾਫ ਟਾਈਮ ਹੋ ਗਿਆ?
ਹਾਂ, ਰੋਟੀ ਖਾ ਲਈ ਬਸ।
ਰੋਟੀ ਵਾਲਾ ਟਾਈਮ ਹੋ ਗਿਆ ਹੁਣ? ਅੱਛਾ ਅੱਛਾ, ਠੀਕ ਹੈ।
ਹਾਂ।
ਕਦੋਂ ਕੁ ਆ ਜਾਂਦੇ ਹੋ ਇੱਥੇ?
ਹੈਂ?
ਕਦੋਂ ਕੁ ਆ ਜਾਂਦੇ ਹੋ ਇੱਥੇ?
ਇੱਥੇ ਯਾਰ ਟਾਈਮ ਲੱਗਦਾ ਭਾਈ।
ਅੱਛਾ ਅੱਛਾ।
ਹੂੰ।
ਮੈਂ ਕਿ ਬਾਪੂ ਜੀ ਨੂੰ ਹਾਲ ਚਾਲ ਪੁੱਛੀਏ, ਅਸੀਂ ਪਿੰਡ ਆਏ ਸੀ ਤੁਹਾਡੇ ਤੇ ਦੇਖਣ ਆਏ ਸੀਗੇ ਵੀ ਕੀ ਕੁਛ ਹੈ।
ਅੱਛਾ।
ਤੇ ਤੁਸੀਂ ਫਿਰ ਇੱਥੋਂ ਦੀ ਹੋ?
ਹਾਂ ਭਾਈ, ਹਾਂ।
ਅੱਛਾ ਅੱਛਾ ਅੱਛਾ। ਤੇ ਬਾਪੂ ਜੀ ਕੀ ਕੁਛ ਖਾਸ ਹੈ ਆਪਣੇ ਪਿੰਡ 'ਚ?
ਹੈਂ?
ਬਾਗੜੀਆਂ ਪਿੰਡ 'ਚ ਕੀ ਕੁਛ ਖਾਸ ਹੈ ਜੀ?
ਨਾ ਪਾਗੜੇ ਪਿੰਡ ਸਾਡਾ ਬਾਹਰ ਬੜੀ ਦਾ ਭਾਈ ਆਹ ਮਾਰੇ ਜੀ ਬਾਪ ਸਭ ਤੋਂ ਵੱਡੇ ਦੇ ਇਹੀ।
ਅੱਛਾ ਅੱਛਾ, ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ।
ਤੇ ਕੀ ਖਾਣੇ ਪੀਂਦੇ ਹੋ?
ਹਾਂ, ਰੋਟੀ ਭਾਈ।
ਰੋਟੀ ਖਾਂਦੇ ਹੋ?
ਹਾਂ।
ਅੱਛਾ ਅੱਛਾ ਅੱਛਾ, ਠੀਕ ਹੈ, ਚਲੋ ਵਧੀਆ ਹੈ। ਸਰੀਰ ਵਧੀਆ ਤੁਰਦਾ ਫਿਰਦਾ ਹੈ?
ਹਾਂ ਬੇਟੇ, ਹਾਂ।
ਠੰਡ ਠੁੰਡ ਤਾਂ ਨਹੀਂ ਲਵਾਈ?
ਹੈਂ?
ਠੰਡ ਠੁੰਡ ਤਾਂ ਨਹੀਂ ਲੱਗੀ?
ਠੰਡ ਤਾਂ ਭਾਈ ਲੱਗਦੀ ਵਾ।
ਲੱਗਦੀ ਹੈ? ਇਹ ਤੁਹਾਨੂੰ ਤਾਂ ਨਹੀਂ ਲੱਗਣੀ ਚਾਹੀਦੀ, ਪੁਰਾਣੀ ਖੁਰਾਕਾਂ ਖਾਧੀਆਂ ਹੋਣੀਆਂ।
ਨਹੀਂ ਭਾਈ, ਫੇਰ ਵੀ ਉਮਰ ਤਾਂ ਸੱਤਰ ਸਾਲ ਦੀ ਹੋ ਗਈ।
ਸੱਤਰ ਸਾਲ ਦੀ ਹੋ ਗਈ ਜੀ?
ਹੋਰ ਭਾਈ।
ਕਿਆ ਬਾਤ ਹੈ।
ਹਾਂ।
ਅੱਛਾ ਬਾਪੂ ਜੀ, ਪੰਜੀਰੀ ਪੰਜੂਰੀ ਘਿਓ ਘਿਓ ਤਰ ਲਾਉਣੇ ਹੋਵੋਗੇ?
ਤੇ ਉਹ ਭਾਈ ਬਲੱਡ ਵੱਧਦਾ।
ਅੱਛਾ।
ਹੂੰ, ਪਿੱਛੇ ਲਾਈ ਸੀ ਮੈਂ।
ਹਾਂ।
ਉਹ ਬਲੱਡ ਵਧਣ ਵਾਲਾ ਜਵਾਕਾਂ ਨੂੰ ਦਿੱਤੀ ਸੀ ਫਿਰ ਮੈਂ।
ਅੱਛਾ ਅੱਛਾ। ਬਲੱਡ ਕਿਵੇਂ ਬ- ਵੈਸੇ ਊਂ ਗੱਲ ਕਰੀਏ, ਊਂ ਕਾਹਦੇ ਤੇ ਵੱਧਦਾ ਹੁੰਦਾ ਜ਼ਿਆਦਾ ਬੀਪੀ?
ਹੈਂ?
ਜ਼ਿਆਦਾ ਬੀਪੀ ਕਿਹਦੇ ਤੇ ਵੱਧਦਾ ਤੁਹਾਡਾ?
ਬੀਬੀ ਖਾਣ ਨਾਲ ਵਾ।
ਅੱਛਾ, ਊਂ ਨਹੀਂ ਗੁੱਸਾ ਗੱਸਾ ਨਹੀਂ ਆਉਂਦਾ ਤੁਹਾਨੂੰ?
ਹੈਂ?
ਗੁੱਸਾ ਨਹੀਂ ਆਉਂਦਾ?
ਨਾ ਬਲੇ ਕੋਈ ਗੁੱਸਾ ਕੋਈ ਨਹੀਂ।
ਕਹਿੰਦੇ ਜਦੋਂ ਗੁੱਸਾ ਚੜਦਾ ਉਦੋਂ ਕਹਿੰਦੇ ਮੇਰਾ ਬੀਪੀ ਵੱਧ ਗਿਆ।
ਨਾ ਨਾ, ਉਹ ਉਹ ਨਹੀਂ, ਉਹ ਬੀਬੀ ਖੁਰਾਕ ਲਈ ਵੱਧਦਾ।
ਉਹ ਵਾਲਾ ਨਹੀਂ? ਅੱਛਾ ਅੱਛਾ
ਹੂੰ, ਆਹ ਗੋਲੀ ਮੇਰੇ ਕੋਲ ਨੇ ਰੱਖ ਲਈਆਂ ਹੋਈਆਂ।
ਅ- ਅੱਛਾ ਅੱਛਾ ਅੱਛਾ,
ਹਾਂ, ਉਹਨਾਂ ਲੈ ਕੇ ਰੱਖਦਾ ਆਪਦੀਆਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ ਬੇਟੇ।
ਚੱਲ ਵਧੀਆ, ਸੇਵਾ ਸੂਵਾ ਵਧੀਆ ਹੋਈ ਜਾਂਦੀ ਹੈ?
ਹਾਂ, ਬਸ ਸੇਵਾ ਵਧੀਆ ਭਾਈ, ਸੇਵਾ ਦਾ ਸੁਭਾਅ ਸੁੱਖ ਨਾਲ ਡਾਕਟਰ ਨੇ।
ਠੀਕ ਹੈ ਠੀਕ ਹੈ। ਹੂੰ।
ਚਲੋ ਮੈਂ ਇੱਥੇ ਕਰਦਾ ਰਹਿਣਾ ਚੌਂਕੀਦਾਰ ਪਿੰਡ ਦਾ।
ਅੱਛਾ, ਇਹ ਮੇਨ ਨੇ, ਨਿਗਾਹ ਰੱਖਦੇ ਆ ਕੌਣ ਆਉਂਦਾ ਕੌਣ ਜਾਂਦਾ ਹੈ।
ਹਾਂ।
ਤੁਹਾਡੀ ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਹੀ ਖਬਰ ਲੈਣ ਆਈ ਆ ਤੁਹਾਡੇ ਤੋਂ ਵੀ ਕੀ ਅ, ਪਿੰਡ 'ਚ ਕੀ ਮਾਹੌਲ ਆ, ਕੌਣ ਆਉਂਦਾ ਜਾਂਦਾ, ਤੁਹਾਨੂੰ ਸਾਰਾ ਪਤਾ ਹੋਣਾ।
ਹੂੰ। ਨਾ, ਪਿੰਡ ਠੀਕ ਆ ਭਾਈ ਸਾਡਾ।
ਠੀਕ ਹੈ।
ਸਾਡਾ ਪਿੰਡ ਜਿਵੇਂ ਐਡਾ ਬੜਾ ਨਾ, ਮਾਹੌਲ ਠੀਕ ਆ ਸਾਡੇ ਪਿੰਡ 'ਚ।
ਹਾਂ। ਅੱਛਾ ਬਾਪੂ ਜੀ, ਆਪਣੇ ਪਿੰਡ 'ਚ ਵੀ ਜਿਵੇਂ ਆਹ ਬਾਹਰ ਬੂਰ ਕਿੰਨੇ ਕੁ ਲੋਕ ਗਏ ਆ?
ਬਸ ਗਏ ਹੀ ਹੋਣਗੇ ਭਾਈ, ਮੇਰੇ ਖਿਆਲ ਕ ਤੀਹ ਤੀਹ ਚਾਲੀ ਤਾਂ ਹੋਣਗੇ ਘੱਟੋ ਘੱਟ।
ਅੱਛਾ।
ਹਾਂ।
ਠੀਕ ਹੈ। ਤੇ ਉਹ ਨਸ਼ੇ ਨੁਸ਼ੇ ਵਾਲੇ ਪਾਸੋਂ ਬਚਾਇਆ?
ਹੈਂ?
ਨਸ਼ੇ ਵਾਲੇ ਪਾਸੋਂ ਬਚਾਇਆ?
ਨਸ਼ਾ ਤਾਂ ਸਾਡਾ ਪਿੰਡ ਘੱਟ ਨੇ ਬਾਈ।
ਨਹੀਂ ਕਰਦੇ?
ਬ- ਨਹੀਂ, ਘੱਟ ਨੇ ਬਹੁਤ।
ਅੱਛਾ।
ਹੋਊ ਕੋਈ ਟਾਵਾਂ ਟੱਲਾ ਕਰਦਾ ਹੋਊ, ਨਹੀਂ ਆਮ ਨਹੀਂ।
ਹੂੰ। ਅੱਛਾ ਅੱਛਾ, ਉਹ ਤਾਂ ਨਹੀਂ, ਦੂਜਾ ਤਾਂ ਨਹੀਂ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਕਰਦੇ?
ਹਾਂ, ਨਾ, ਉਹ ਨਹੀਂ ਕਰਦੇ।
ਅੱਛਾ ਅੱਛਾ।
ਮੈਂ ਭਾਈ ਉਹਦਾ ਇੱਕ ਚੋਰੀ ਚੋਰੀ ਤਾਂ ਹੁੰਦੀ ਉਹ ਵਿੱਚ, ਉਹ ਭੁੱਕੀ ਫੀਮ ਵੀ ਖਾਈ ਜਾਂਦੇ ਲੋਕ।
ਹਾਂ। ਤੁਸੀਂ ਖਾਂਦੇ ਹੋ?
ਨਾ ਬਿੱਲ ਰੋਟੀ ਮਿਲ ਜਾਵੇ ਉਹੀ ਬਹੁਤ।
ਅੱਛਾ ਅੱਛਾ। ਹਾਂ, ਇਹ ਗੱਲ ਠੀਕ ਹੈ, ਠੀਕ ਹੈ, ਬਿਲਕੁਲ ਸਹੀ ਹੈ।
ਹਾਂ।
ਇਹ ਕੀ ਇਹ ਖਾਣੀ ਚਾਹੀਦੀ ਹੈ ਕਿ ਨਸ਼ਾ ਤਾਂ ਨਹੀਂ ਹੁੰਦਾ ਭੁੱਕੀ ਫੀਮ?
ਨਹੀਂ, ਨਸ਼ਾ ਕਿਉਂ ਹੁੰਦਾ ਭਾਈ?
ਹੁੰਦਾ ਨਸ਼ਾ?
ਮੈਂ ਛੇ ਮਹੀਨੇ ਖਾਧੀ ਆ।
ਹੈਂ? ਛੇ ਛੇ ਮਹੀਨੇ?
ਛੇ ਮਹੀਨੇ ਖਾਧੀ ਆ ਮੈਂ। ਹੋਰ।
ਛੇ ਮਹੀਨੇ ਫਿਰ ਤੁਸੀਂ ਫਿਰ ਛੱਡਤੀ ਹੈ?
ਹਰਸੀ ਭਾਈ, ਮੈਂ ਅਟੈਕ ਹੋ ਗਿਆ ਤੇ ਰੰਗਾ ਜਾਂ ਦੱਸਿਆ ਹੀ ਕਿਹੜੇ ਵੀ।
ਤਾਂ ਖਾਧੀ ਹੋਣੀ ਤੁਸੀਂ।
ਹਾਂ।
ਠੀਕ ਹੈ, ਠੀਕ ਹੈ। ਇਹ ਤਾਂ ਕਹਿੰਦੇ ਜੇ ਕਹਿੰਦੇ ਹੱਡਾਂ 'ਚ ਰੱਜ ਜੇ, ਕਹਿੰਦੇ ਮੁੜ ਕੇ ਛੱਡੀ ਨਹੀਂ ਜਾਂਦੀ।
ਨਹੀਂ ਪੁੱਤ, ਮੈਂ ਫਿਰ ਐ ਸੋਚਿਆ ਨਾ ਵੀ ਜਵਾਕ ਰੋਟੀ ਦੇਣਗੇ ਤੈਨੂੰ, ਇਹ ਦੇਣਗੇ।
ਹਾਂ। ਹਾਂ ਬਈ, ਆਪਦੇ ਘਰ ਦਾ ਵੀ ਵਿਚਾਰੀ ਦਾ ਹੈ।
ਹਾਂ, ਬਿਲਕੁਲ।
ਇਹ ਵੀ ਗੱਲ ਸਹੀ ਹੈ ਬਾਪੂ ਜੀ ਦੀ।
ਹਾਂ।
ਬਾਪੂ ਜੀ ਜਿਹੜੇ ਸੈਕਰੀਫਾਈਸ ਕਰ ਜਾਂਦੇ ਨੇ, ਬੱਚੇ ਨਹੀਂ ਕਰਦੇ ਅੱਜ ਕੱਲ ਹੈ। Good morning. Good morning. ਕਿਵੇਂ ਹੋਗੇ?
ਹਾਂ, ਠੀਕ ਹੈ ਬਾਈ।
ਦੰਦ ਕਿੱਧਰ ਗਏ ਜੀ?
ਦੰਦ ਨਿਕਲ ਗਏ ਭਾਈ।
ਹਾਂ।
ਜੇ ਹੌਲੀ ਹੌਲੀ ਆ ਬਸ ਦੋ ਦੰਦ ਰਹਿ ਗਏ, ਇਹਨਾਂ ਨਾਲ ਰੋਟੀ ਖਾ ਲੈਂਦੇ ਆ।
ਖਾਧੀ ਜਾਂਦੀ ਹੈ?
ਬਸ ਮਾੜੀ ਮੋਟੀ ਅੱਧ ਬਰਿੰਡਾ ਜਿਹਾ ਕਰਕੇ ਸਿੱਟ ਲੈਂਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਕੀ ਖਬਰ ਹੈ ਪਿੰਡ ਦੀ?
ਪਿੰਡ 'ਚ ਮੌਜਾਂ ਕਰਦੇ ਨੇ ਸਭ ਲੋਕ,
ਹੂੰ।
ਆਪੋ ਆਪਦਾ ਕੰਮ ਧੰਦਾ ਕਰਦੇ ਨੇ, ਸੰਦੇ ਨੇ।
ਅੱਛਾ, ਠੀਕ ਹੈ।
ਹਾਂ।
ਤੁਸੀਂ ਕਿਵੇਂ ਜੀ?
ਬਹੁਤ ਵਧੀਆ।
ਅੱਛਾ ਅੱਛਾ, ਇੱਥੇ ਕਿਵੇਂ ਡਿਊਟੀ ਸਾਂਭੀ ਹੋਈ ਹੈ ਸੱਥ ਵਾਲੀ?
ਨਹੀਂ, ਇੱਥੇ ਆ ਧੁੱਪ ਰਹਿੰਦੀ ਹੈ ਸਾਰਾ ਦਿਨ, ਇਹਦੇ ਕਰਕੇ ਇੱਥੇ ਧੁੱਪੇ ਆ ਕੇ ਬਹਿ ਜਾਂਦੇ ਆ। ਸੂਰਜ ਅੱਜ ਨਿਕਲਿਆ ਚੰ- ਚੰਗੀ ਤਰ੍ਹਾਂ, ਨਹੀਂ ਤਾਂ ਬਸ ਦਸ ਗਿਆਰਾਂ ਵਜੇ ਥੋੜ੍ਹੀ ਜਿਹੀ ਦਿਖਾਈ ਦਿੰਦਾ ਸੀ, ਬਸ ਜਦੇ ਫੇਰ ਉੱਕਣੀ ਹੋ ਜਾਂਦਾ ਸੀ।
ਹੂੰ। ਅਸੀਂ ਫੋਨ ਕੀਤਾ ਸੀ ਨਾ ਸੂਰਜ ਨੂੰ, ਮੈਂ ਕਿਹਾ ਮੈਂ ਆਉਣਾ ਅੱਜ, ਮਾੜਾ ਜਿਹਾ ਨਿਕਲ ਬਾਹਰ।
ਅੱਛਾ, ਫਿਰ ਮੈਨੂੰ ਨਹੀਂ ਪਤਾ ਲੱਗਿਆ, ਨਹੀਂ ਤਾਂ ਮੈਂ ਕਹਿ ਦਿੰਦਾ ਵੀ ਭਾਈ ਇਹ ਕ- ਮੰਨ ਫਰਮਾਇਸ਼ ਮੰਨੀ ਹੈ ਫਿਰ ਉਹਨੇ।
ਹਾਂ। <laughs> ਮੰਨੀ, ਮੈਂ ਗੱਲ ਕੀਤੀ ਫੋਨ ਤੇ, ਮੈਂ ਕਿਹਾ ਸਾਡੇ ਬਜ਼ੁਰਗ ਬੈਠੇ ਆ ਕੰਬਲਾਂ 'ਚ, ਰਜਾਈਆਂ 'ਚ, ਵੀ ਬਾਹਰ ਕੱਢੀਏ ਮਾੜਾ ਜਿਹਾ, ਅਸੀਂ ਗੱਲਾਂ ਗੁੱਲਾਂ ਕਰਨੀਆਂ।
<laughs> ਉਹ ਫਿਰ ਤਾਂ ਹੀ ਤਾਂ ਫਿਰ ਉਹਨੇ ਕਿਹਾ ਵੀ ਚ- ਇ- ਇੱਕ ਦੀ ਇੱਕ ਦੇ ਭਲੇ ਦੇ ਨਾਲ ਖਬਰਾਂ ਕਿੰਨਿਆਂ ਕੁ ਦਾ ਭਲਾ ਹੋ ਗਿਆ।
ਹੈਂ? ਹੋਰ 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 ਹੋਰ।
ਆਹ ਪੰਛੀ ਵਿਚਾਰੇ ਕਰ ਰਹੇ ਨੇ ਚੀਂ ਚੀਂ ਵੀ ਬ- ਧੰਨ ਹੈ ਕ੍ਰਿਸ਼ਨ ਭਗਵਾਨ ਜੀ, ਤੁਸੀਂ ਕਿਰਪਾ ਕੀਤੀ ਹੈ।
ਹਾਂ ਹਾਂ।
ਆ ਕਹਿ ਰਹੇ ਨੇ, ਧੰਨਵਾਦ ਕਰ ਰਹੇ ਨੇ ਮਾਲਕ ਦਾ ਵੀ ਠੀਕ ਹੈ।
ਨਹੀਂ, ਠੀਕ ਹੈ, ਠੀਕ ਹੈ। ਅੱਛਾ ਬਾਪੂ ਜੀ, ਲੋਹੜੀ ਮਨਾ ਹਟੇ?
ਹਾਂ ਭਾਈ, ਸਦਾ ਦੁਬਾਰੀ ਸਾਧ ਦੀ ਸਭ ਤੋਂ ਚੱਤੋ ਪਹਿਰ ਬਸੰਤ, ਹਰ ਵਕਤ ਤੇ ਲੋਹੜੀ ਹੋ ਰਹਿੰਦੀ ਹੈ।
ਹਾਂ। ਅੱਛਾ, ਅ, ਰਿਉੜੀਆਂ ਚੱਬ ਲੈਂਦੇ ਹੋ?
ਨਾ ਭਾਈ, ਰਿਉੜੀਆਂ ਨਹੀਂ ਚੱਬੀਆਂ ਜਾਂਦੀਆਂ। ਰਾਤ ਮੈਂ ਕੁੰਡੀ 'ਚ ਕੁੱਟ ਕੇ ਖਾ ਲਿਆ, ਉਹਦੇ ਨਾਲ ਕੁੜੀ ਦਾ ਤੇਜ਼ਾਬ ਵੱਧ ਗਿਆ।
ਓਹੋ, ਫਿਰ ਤੁਸੀਂ ਡੀਐਸਆਰ ਰੱਖਣੇ ਸੀਗੇ ਕੈਪਸੂਲ।
ਉਹ ਲਿਆਂਦੇ ਨੇ ਭਾਈ ਹੁਣ, ਹੁਣ ਲੈ ਗਏ।
ਹਾਂ। ਹੂੰ।
ਅੱਜ ਮਹਾ ਫਿਰ ਹੁਣ ਰੋਟੀ ਵੀ ਹੱਥ ਨਹੀਂ ਖਾਵਾਂਗੇ।
ਅੱਛਾ ਅੱਛਾ, ਅੱਜ ਫਿਰ ਵਰਤ ਹੈ ਤੁਹਾਡਾ ਹੈ?
ਹਾਂ ਹਾਂ, ਮਹਾ ਹੱਥ ਨਹੀਂ ਖਾਵਾਂਗੇ ਅੱਜ, ਹੁਣ ਸਮਾਰ ਕੇ ਹੋਏ ਜਾਣ ਦੇ ਠੀਕ ਕੰਮ।
ਹਾਂ। ਅੱਛਾ ਅੱਛਾ, ਨਹੀਂ ਠੀਕ ਹੈ। ਇਹ ਫਿਰ ਐ ਹੋ ਜੂ ਕੈਪਸੂਲ ਨਾਲ ਠੀਕ ਕਿ ਹੋਰ ਵੀ ਕੋਈ ਦਵਾਈ ਦਵਾਈ ਚੱਲੂਗੀ ਨਾਲ?
ਜੇ ਨਹੀਂ ਠੀਕ ਹੋਊ, ਜਾ ਕੇ ਠੇਕੇ 'ਤੇ ਵਗ ਜਾਂਗੇ, ਸ਼ਰਾਬ ਪੀ ਲਾਂਗੇ। ਇੱਕ ਪਾਸਾ ਤਾਂ ਹੋਊ ਹੀ ਫਿਰ, ਜਾਂ ਉੱਧਰ ਜਾਂ ਉੱਧਰ।
ਅੱਛਾ, ਨਹੀਂ ਨਾ, ਇਹ ਫਿਰ ਕਿਹੜੀ ਦਾਰੂ ਹੈ ਵੀ ਜਿਹੜਾ ਅ, ਇਹ ਤੇਜ਼ਾਬ ਠੀਕ ਕਰਦੀ, ਮੈਂ ਦੱਸਦਾ ਲੋਕਾਂ ਨੂੰ।
ਤੇਜ਼ਾਬ ਤਾਂ ਫਿਰ ਜਾਂ ਉਹ ਸਾਰਿਆਂ ਨਾਲੋਂ ਵੱਡੀ ਦਾ ਦਵਾਈ ਤਾਂ ਉਹੀ ਹੈ ਫਿਰ।
ਅੱਛਾ, ਨਹੀਂ ਫਿਰ ਕਿਹੜੀ ਹੈ?
ਉਹ ਠੇਕੇ 'ਤੇ।
ਅੱਛਾ, ਨਹੀਂ ਫਿਰ ਬ੍ਰਾਂਡ ਬਰੂੰਡ ਕੀ ਨਾਮ ਆ ਕੋਈ?
ਦੇਸੀ।
ਹਾਂ।
ਬੋਦਕਾ ਅਤੇ ਆਪਣੇ ਇਹ ਗੁਲਾਬ।
ਅੱਛਾ ਜੀ। ਗੁਲਾਬ ਕਹੀ ਜਾਂਦੇ, ਉਹ ਪਿੱਛੋਂ ਦੱਸੀ ਜਾਂਦੇ ਨੇ। ਹਾਂਜੀ।
ਇਹ ਨੇ ਭਾਈ, ਤੇ ਲਓ ਜਿੰਨੀਆਂ ਮਰਜ਼ੀ, ਉੱਥੇ ਤਾਂ ਹਜ਼ਾਰ ਹਜ਼ਾਰ ਦੀ ਬੋਤਲ ਹੈ, ਦੋ ਦੋ ਹਜ਼ਾਰ ਦੀ ਹੈ, ਪੰਜ ਪੰਜ ਸੌ ਦੀ ਹੈ, ਸੌ ਸੌ ਦੀ ਹੈ।
ਹਾਂ, ਨਾਲੇ ਮੈਂ ਸੁਣਿਆ ਕਹਿੰਦੇ ਮਹਿੰਗੀ ਹੋ ਗਈ।
ਸਸਤੀ ਤਾਂ ਕਦੇ ਹੋਈ ਓ ਨਹੀਂ ਭਾਈ।
ਨਹੀਂ ਫਿਰ ਕੀ ਮਤਾ ਮੁਤਾ ਪਾਈਏ ਸਰਕਾਰ ਨੂੰ, ਕਹੀਏ ਵੀ ਸਸਤੀ ਕਰੇ?
ਸਰਕਾਰ ਤਾਂ ਵਧਾਉਂਦੀ ਓ ਹੈ।
ਹਾਂ।
ਆਹ ਨਸ਼ੇ ਨੁਸ਼ੇ ਜਿੰਨੇ ਕ- ਕਰੇ ਨੇ ਸਭ ਸਰਕਾਰ ਨੇ ਕੀਤੇ ਨੇ, ਨਹੀਂ ਇੱਥੇ ਕਿਹੜਾ ਲਿਆਉਂਦਾ?
ਹਾਂ।
ਮੰਤਰੀਆਂ ਦੀਆਂ ਗੱਡੀਆਂ 'ਚ ਆਉਂਦਾ ਨਸ਼ਾ ਸਾਰਾ।
ਹਾਂ।
ਹੁਣ ਹਟਾਉਂਦੇ ਨੇ, ਹੁਣ ਕਹਿੰਦੇ ਜੀ ਨ- ਨਸ਼ਾ ਬੰਦ ਕਰੋ, ਹੁਣ ਕਿਵੇਂ ਬੰਦ ਹੋ ਜੂ?
ਫਿਰ ਕਿਵੇਂ ਹੋਊ ਬੰਦ?
ਇਹ ਤਾਂ ਆਪਦਾ ਮਨ ਸਮਝਾਉਣਾ ਪਊਗਾ ਵੀ ਅੱਜ ਤੋਂ ਚਾਹੇ ਮਰਜ਼ੀ ਹੈ, ਜਿ ਤੋਂ ਕੁਛ ਖਾਣਾ ਪੀਣਾ ਹੀ ਨਹੀਂ।
ਅੱਛਾ। ਚੱਲ ਅੱਜ ਤੁਸੀਂ ਸਹੁੰ ਪਾਓ ਵੀ ਮੈਂ ਪੀਂਦਾ ਨਹੀਂ।
ਸਹੁੰ ਨਹੀਂ ਭਾਈ ਮੈਂ ਖਾਂਦਾ।
ਅੱਛਾ।
ਇਹ ਤਾਂ ਹੁਣ ਮੈਂ ਤਾਂ ਚੱਲ ਸਹੁੰ ਖਾ ਲੂੰਗਾ, ਆ ਜਿਹੜੇ ਅੰਮ੍ਰਿਤ ਛਕ ਕੇ ਪੀ ਜਾਂਦੇ ਨੇ ਉਹਨਾਂ ਦਾ ਕੀ ਕਰੋਗੇ?
ਹਾਂ। ਹਾਂ, ਇਹ ਵੀ ਇਹ ਵੀ ਸਵਾਲ ਹੈ।
ਜਿਹੜੇ ਅੰਮ੍ਰਿਤ ਛਕ ਕੇ ਪੀ ਜਾਂਦੇ ਨੇ ਉਹਦਾ ਕੀ ਕਰੋਗੇ?
ਹਾਂ।
ਉਹ ਮਹਾਰਾਜ ਕੋਲੇ ਜਾ ਕੇ ਕੀ ਜਵਾਬ ਦੇਣਗੇ ਵੀ ਅਸੀਂ ਉਹ ਅੰਮ੍ਰਿਤ ਛੱਡਤਾ, ਆ ਦੂਆ ਅੰਮ੍ਰਿਤ ਛਕਣ ਲੱਗ ਗਏ।
ਹੂੰ। ਅੱਛਾ, ਇਹ ਦਾਰੂ ਅੰਮ੍ਰਿਤ ਹੈ?
ਉਹ ਇਹੀ ਸਮਝ ਕੇ ਪੀਂਦੇ ਨੇ ਫਿਰ ਵੀ ਉਹ ਅੰਮ੍ਰਿਤ ਨਾਲੋਂ ਦਸਵੇਂ ਪਾਤਸ਼ਾਹ ਕਹਿੰਦੇ ਦਸਵੇਂ ਪਾਤਸ਼ਾਹ ਦੇ ਅੰਮ੍ਰਿਤ ਨਾਲੋਂ ਇਹ ਵਧੀਆ ਹੈ।
ਅੱਛਾ ਅੱਛਾ ਅੱਛਾ, ਇਹ ਗੱਲ ਹੈ। ਇਹ ਤਾਂ ਫਿਰ ਗਲਤ ਗੱਲ ਹੈ, ਇਹ ਠੀਕ ਥੋੜੀ ਹੈ। ਹੂੰ। ਠੀਕ ਹੈ, ਠੀਕ ਹੈ। ਹੋਰ ਫਿਰ?
ਠੀਕ ਹੈ ਬਾਈ।
ਠੀਕ ਹੈ, ਠੀਕ ਹੈ।
ਹਾਂ, ਕਿਰਪਾ ਹੈ।
ਸ਼ਾਮ ਨੂੰ ਟਾਈਮ ਹੋਣ ਵਾਲਾ ਫਿਰ ਮੈਨੂੰ ਤੁਹਾਡਾ। ਹਾਂ, ਦੋ ਕੁ ਘੰਟੇ ਰਹਿ ਗਏ ਨਾ, ਫਿਰ ਅੱਗੇ ਪ੍ਰੋਗਰਾਮ ਵੀ ਬਣਾਉਣਾ, ਇਹ ਵੀ ਸੋਚਣਾ ਵੀ ਕੀ ਖਾਣਾ ਨਾਲ ਹੈ।
ਠੀਕ ਹੈ ਬਾਈ।
ਸਤਿ ਸ੍ਰੀ ਅਕਾਲ ਜੀ, ਸਾਡੇ ਸਾਰੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਲੱਗੇ ਪਏ ਨੇ ਹੈ ਤਾਸ਼ ਕੁੱਟਣ ਹੈ। ਕਿੱਧਰ ਨੂੰ ਆਵਾਂ ਮੈਂ? ਹੈ ਛਾਪਾ ਕਿੱਧਰ ਨੂੰ ਮਾਰਾਂ? ਸੱਤ ਅੱਠ ਨੌ ਦਸ ਪੂਰੇ ਪੂਰੇ ਵੰਡਿਓ ਜੀ, ਮੈਂ ਰਿਕਾਰਡ ਕਰੂੰਗੀ ਵੀਡੀਓ।
ਅੱਠ। ਇਹ ਆ ਲਓ ਜੀ ਦਸ।
ਹਾਂ।
ਉਹ ਬਸ ਕੈਮਰਾ ਚੱਲਦਾ ਨਹੀਂ ਇੱਧਰ ਗੱਲ।
ਬੱਸ ਬੱਸ ਤਾਂ ਆਉਂਦੀ ਹੈ ਬੱਸ ਇੱਥੇ?
ਬਸ ਨਹੀਂ ਹਾਂ ਨਾ ਦਾ ਉਹ ਬੋਲਣਾ ਪੈਂਦਾ ਪੁੱਤਰ, ਬੋਲ। ਹਾਂ ਹਾਂ ਭਾਈ ਬੋਲੋ।
ਹਾਂਜੀ, ਹਾਂ ਫਿਰ ਕਰੋ ਸ਼ੁਰੂ ਫਿਰ।
ਲੈ ਕਹਿੰਦੀ ਕਰੋ ਸ਼ੁਰੂ ਹੋ ਗਈ ਤੂੰ ਬੋਲ।
ਮੈਂ ਕਾਹਨੂੰ ਬੋਲਣਾ, ਮੈਂ ਤਾਂ ਤੁਹਾਡੀਆਂ ਸੁਣਨ ਆਈ ਐ।
ਉਹ ਜੇ ਪੁੱਛੋਗੇ ਕੁਛ ਤਾਂ ਹੀ ਜਵਾਬ ਦੇਣਗੇ, ਐ ਥੋੜਾ ਹੁੰਦਾ।
ਹੈ? ਅੱਛਾ, ਹਾਲ ਚਾਲ ਦੱਸ ਦੋ ਆਪਦਾ।
ਹਾਂਜੀ ਬੋਲੋ ਜੀ।
ਆ ਬਾਪੂ ਜੀ ਟੋਪੀ ਬਹੁਤ ਸੋਹਣੀ ਲਈ ਆ, ਦਿਖਾਓ ਮਾੜਾ ਜਿਹਾ ਬਾਪੂ ਜੀ।
ਮਹੀਨਾ ਹੋ ਗਿਆ ਜੀ ਧੋਤੀ ਨੂੰ,
ਆ ਜੀ, ਲਓ ਜੀ,
ਹੈ?
ਮਹੀਨਾ ਹੋ ਗਿਆ ਧੋਤੀ ਨੂੰ।
ਲਓ ਜੀ, ਲਓ ਜੀ।
ਨਾ ਤੈਨੂੰ ਵੀ ਦੋ
ਅੱਛਾ,
ਆ ਜੀ।
ਸਾਲ ਹੋ ਗਏ।
ਠੀਕ ਹੈ, ਠੀਕ ਹੈ।
ਕਿੱਥੋਂ ਆਈ ਜੀ?
ਇਹ ਫਿਰ ਪੂਰਾ ਸਿਆਲਾ ਹੀ ਟੋਪੀ ਚੱਲੂਗੀ ਪੱਕੀ?
ਆਪਣਾ ਪੂਰਾ
ਹਾਂ ਜੀ, ਲੈ ਵੀ।
ਚਲੋ
ਅੱਛਾ ਅੱਛਾ, ਠੀਕ ਹੈ।
ਚਲੋ ਜੀ।
ਤੁਹਾਡਾ ਕੀ ਮ- ਇਹ ਹੈ ਜੀ ਇਹ
ਕੀ ਪ੍ਰੋਗਰਾਮ ਹੈ ਭਾਈ ਬੀਬਾ?
ਪ੍ਰੋਗਰਾਮ ਬਸ ਜਿਹੜਾ ਤੁਸੀਂ ਬਣਾ ਲਓ।
ਨਾ, ਐ ਨਹੀਂ ਬਣਦਾ ਹੁੰਦਾ।
ਨਹੀਂ ਆਏ
ਹੋਰ ਫਿਰ ਕਿਵੇਂ ਬਣਦਾ ਪ੍ਰੋਗਰਾਮ?
ਹਾਂ ਹਾਂ, ਇਹਦਾ ਇਤਿਹਾਸ ਰਚੇ ਜਾਂਦੇ ਨੇ ਬੋਲ ਕੇ, ਐ ਥੋੜਾ ਗੱਲਾਂ ਬਾਤਾਂ ਨਾਲ ਕੰਮ ਨਹੀਂ ਚੱਲਦੇ ਹੁੰਦੇ।
ਅੱਛਾ, ਹਾਂ, ਚਲੋ ਫਿਰ ਕੋਈ ਇਤਿਹਾਸਿਕ ਨਾ ਕੋਈ ਇਤਿਹਾਸਿਕ ਗੱਲ ਸੁਣਾਓ ਸਾਨੂੰ।
ਚੱਲ ਕਾਕਾ, ਹੁਣ ਤਾਂ ਮੈਂ ਤਾਂ ਸ਼ੁਰੂ ਜਿਹਾ ਹੋਇਆ, ਫੇਰ ਆਇਓ।
ਇਹ ਤਾਂ ਕਹਿੰਦੇ ਕਹਿੰਦੇ ਉਹ ਕੀ ਗੱਲ, ਕਹਿੰਦੇ ਬੁੜੀ ਫੂਕਣ ਨਹੀਂ ਜਾਂਦੇ ਤੇ ਕਹਿੰਦੇ ਤਾਸ਼ ਨਹੀਂ ਛੱਡਦੇ ਹੈ।
ਹਾਂ ਜੀ, ਹਾਂ ਜੀ, ਹਾਂ ਜੀ,
ਹੀਰੇ ਵਾਲੇ ਰਾਤ
ਹੈ ਗੱਲ?
ਸਹੀ ਗੱਲ ਹੈ ਜੀ।
ਹੈਗਾ ਜੀ ਬੰਦਾ ਜੀ ਸਾਡੇ ਚ ਇੱਕ, ਉਹ ਮਰ ਗਿਆ ਵਿਚਾਰਾ।
ਅੱਛਾ, ਕੌਣ ਨਹੀਂ ਜੀ?
ਮਰ
ਅੱਛਾ ਅੱਛਾ ਅੱਛਾ, ਚੱਲ ਕੋਈ ਠੀਕ ਹੈ।
ਇਹ ਆ ਲਓ ਜੀ, ਮਰ ਗਿਆ।
ਹਾਂ ਜੀ।
ਤੇ ਕੀ ਹੁਣ ਹੁਣ ਕੀ ਹੋ ਰਿਹਾ ਹੈ? ਕਿਹੜੀ ਖੇਡੀ ਜਾਂਦੇ ਹੋ ਜੀ ਤੁਸੀਂ?
ਉਹ ਬਸ ਜੀ ਵਿਹਲੇ ਨੇ ਜੀ ਸਾਰੇ ਹੀ ਇੱਥੇ,
ਇਹ ਇਹ ਹੈਗੀ ਜੀ,
ਵਿਹਲੇ ਤਾਂ ਬਸ ਇਹ ਨਾ ਤੁਹਾਡੇ ਸਾਹਮਣੇ
ਅੱਛਾ ਅੱਛਾ ਅੱਛਾ
ਇਹ
ਸਰਕਾਰ ਰੋਜ਼ਗਾਰ ਤਾਂ ਦਿੰਦੀ ਨਹੀਂ ਹੈਗੀ।
ਇਹ ਗੇਮ ਹੀ ਹੈ ਇੱਥੇ, ਜ਼ੀਰੋ ਦੀ ਗੇਮ ਹੈ।
ਹਾਂ,
ਇਹ ਦਸ ਦਸ ਪੱਤੀ ਹੈ ਜੀ।
ਅੱਛਾ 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 ਜੀ।
ਇੱਕ ਦਸ ਪੱਤੀ ਹੁੰਦੀ ਹੈ, ਇੱਕ ਜ਼ੀਰੋ ਹੁੰਦੀ ਹੈ।
ਹਾਂ ਜੀ।
ਜ਼ੀਰੋ ਨਹੀਂ ਇੱਥੇ ਮਿਲੂ, ਹੋਰ ਕਿਤੇ ਨਹੀਂ ਮਿਲਦੀ ਜਾਂ ਬੰਬੇ 'ਚ।
ਅੱਛਾ, ਠੀਕ ਹੈ, ਠੀਕ ਹੈ।
ਹੂੰ ਕਿਉਂ ਧਰਮਿੰਦਰ ਇੱਥੇ ਨਿਆਣਾ ਹੁੰਦਾ ਖੇਡਦਾ ਰਿਹਾ ਨਾ।
ਆਹ, ਕਿਆ ਬਾਤ ਹੈ। ਇਹ ਫਿਰ ਤੁਸੀਂ ਵੀ ਫਿਲਮਾਂ ਫੁਲਮਾਂ 'ਚ ਜਾਣਾ ਸੀਗਾ ਹੈ?
ਨਾ ਨਾ, ਦਿੱਤੀ ਭਲਵਾਨੀ ਛੱਡੀ ਆ।
ਤੁਹਾਡੇ ਪਿੰਡ 'ਚ ਤਾਂ ਫਿਲਮਾਂ ਹੀ ਬਹੁਤ ਸ਼ੂਟ ਹੁੰਦੀਆਂ, ਤੁਸੀਂ ਵੀ ਕਰ ਲੈਂਦੇ ਰੋਲ ਹੈ?
ਬਿਲਕੁਲ ਬਿਲਕੁਲ ਬਿਲਕੁਲ, ਪੁੱਛੋ ਨਾ ਇਹੀ ਆ।
ਆਪਾਂ ਕਿਹੜੇ ਚੈਨਲ ਤੋਂ ਆਏ ਹੋ ਜੀ ਤੁਸੀਂ?
ਅੱਛਾ, ਮੈਨੂੰ ਐ ਹੈ, ਇਹ ਮੈਂ ਤੁਹਾਨੂੰ ਬਾਅਦ 'ਚ ਦੱਸੂ,
ਕਿਹੜੇ ਚੈਨਲ ਤੋਂ ਆਏ ਹੋ?
ਇਹ ਪਹਿਲਾਂ ਨਹੀਂ ਪੁੱਛਿਆ।
ਹਾਂ,
ਮੈਂ ਨਹੀਂ ਦੱਸਦੀ।
ਹਾਂ
ਅੱਛਾ, ਨਹੀਂ ਫਿਰ ਮੈਨੂੰ ਐਂ ਦੱਸੋ ਵੀ ਜੇ ਤੁਸੀਂ ਹੁਣ ਕੋਈ ਤੁਹਾਨੂੰ ਫਿਲਮ 'ਚ ਤੁਸੀਂ ਕਰਨਾ, ਫਿਰ ਤੁਸੀਂ ਕਿਹੜੇ ਹੀਰੋ ਵਾਂਗ ਆਉਣਾ ਚਾਹੋਗੇ, ਵੀ ਕਿਹੜਾ ਐਕਟਰ ਬਣਨਾ ਤੁਸੀਂ?
ਹਾਂ ਜੀ, ਹਾਂ ਨਾ ਜਦ ਜਵਾਬ
ਗੱਬਰ ਦੀ ਗੱਬਰ ਦੀ ਜਗ੍ਹਾ ਤੇ ਆਊ।
ਗੱਬਰ ਹੈ? ਉਹ ਕੀ ਕਹਿੰਦੇ ਹੁੰਦੇ ਨੇ ਉਹ, ਕਿਤਨੇ ਆਦਮੀ ਥੇ?
ਮੁੰਡਾ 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 ਹੈਗਾ ਜੀ, ਪਹਿਲਵਾਨੀ ਚ ਜਾਂਦਾ।
ਅੱਛਾ ਅੱਛਾ ਅੱਛਾ, ਪਰ ਦੇਖਿਓ ਸ਼ਿਕਾਇਤ ਨਾ ਲਾ ਦਿਓ ਕਿਤੇ ਮੇਰੀ ਬਾਈ ਨੂੰ, ਕਿਤੇ ਮਗਰ ਪਾ ਦਿਓ ਮੇਰੇ।
ਹਾਂ, ਨਾ ਨਾ, ਸ਼ਿਕਾਇਤ ਕੀ ਲਾਉਣੀ ਆ, ਵਾਹ ਭਾਈ। ਚਲੋ ਮੁੰਡਿਆ,
ਜੀ ਫਿਰ ਕਿੰਨੇ ਆਦਮੀ ਸੀਗੇ?
ਫਿਲਹਾਲ ਤਾਂ ਚਾਰ ਬੈਠੇ ਆ ਜੀ ਅਸੀਂ,
ਸਹੁਰਾ ਕੰਜਰਾਂ ਦੇ।
ਹੈ?
ਫਿਲਹਾਲ ਤਾਂ ਚਾਰ ਬੈਠੇ ਆ।
ਅੱਛਾ ਅੱਛਾ, ਚਾਰ ਬੈਠੇ ਆ,
ਆ ਚੱਕ ਭਾਈ ਓਏ।
ਹਾਂਜੀ,
ਠੀਕ ਹੈ, ਠੀਕ ਹੈ।
ਹੋਰ ਤੁਸੀਂ ਦੱਸੋ, ਚਾਹ ਪਾਣੀ ਸੇਵਾ?
ਨਹੀਂ ਨਹੀਂ, ਬਸ ਬਸ, ਤੁਸੀਂ ਖਾਓ ਪਹਿਲਾਂ ਤਾਂ, ਤੁਹਾਡਾ ਟਾਈਮ ਹੋ ਗਿਆ ਖਾਣ ਪੀਣ ਦਾ।
ਚਲੋ ਲਿਆਓ ਜਿਹੜਾ ਕੁਛ ਲੈ ਕੇ ਆਉਣਾ।
ਤੁਸੀਂ ਦੱਸੋ ਕੀ ਖਾਣਾ, ਅਸੀਂ ਤਾਂ ਲੈ ਆਵਾਂਗੇ।
ਨਾ ਬਸ ਜੇ ਨਾ ਚਾਹੁੰਦੇ ਰਹੋ ਜੀ।
ਤੁਹਾਡੇ ਤੋਂ ਖਾ- ਤੁਸੀਂ ਖਾਣਾ ਨਹੀਂਗਾ, ਅਸੀਂ ਤਾਂ ਲੈ ਆਵਾਂਗੇ।
ਚਲੋ ਕਾਕੇ,
ਨਾ ਨਾ, ਮਜ਼ਾਕ ਮਜ਼ਾਕ ਕਰਦੇ ਆ।
ਹਾਂ, ਇੰਨਾ ਬਿਜ਼ੀ ਸ਼ਡਿਊਲ ਹੋਇਆ ਪਿਆ ਨਾ, ਬਸ ਪੁੱਛੋ ਨਾ ਕਿ ਹੈ।
ਉਹ ਕੀ ਸਿੱਟਿਆ?
ਮੈਨੂੰ ਉਹ ਗੱਲ ਯਾਦ ਹੀ, ਕਹਿੰਦਾ ਉਹ ਤਾਂ ਕਹਿੰਦਾ ਮੈਂ ਵਿਹਲਾ ਹੀ ਐਤਵਾਰ ਨੂੰ ਮੈਂ ਛੁੱਟੀ ਕਰ ਲੈਣਾ ਹੈ। ਹੋਰ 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 ਆਓ ਵੇਖੋ ਬੀਬੀ ਕੋਟੀਆਂ ਬੁਣਦੇ ਪਏ। ਮੈਂ ਆ ਗਈ, ਖੜ ਜਾਓ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ ਤੁਸੀਂ? ਅੱਗ ਮਚਾਈ ਸੀ ਪਹਿਲਾਂ ਉਧਰ, ਹੁਣ ਬੁਝਾਤੀ ਆ? ਅੱਛਾ, ਹਾਂ, ਠੰਡ ਲੱਗ ਰਹੀ ਸੀ ਉਹ ਜਦੋਂ ਮੈਂ ਆਈ ਆ ਉਦੋਂ ਥੋੜਾ ਜਿਹਾ ਆਈ ਸੀਗਾ। ਹੋਰ ਜੀ ਕਿਵੇਂ ਹੋ ਤੁਸੀਂ?
ਠੀਕ ਹੈ।
ਥੱਲੇ ਬੈਠੇ ਹੋਗੇ?
ਬਸ ਉਈਂ ਬਹਿ ਗਏ ਭਾਈ, ਧੁੱਪ ਕਰਕੇ ਆਏ ਤੇ ਬੋਰੀ ਤੇ ਬੈਠਾ।
ਮੈਂ ਕਿਤੇ ਯੋਗਾ ਕਰੀ ਜਾਂਦੇ ਹੋ ਬੈਠੇ ਇੱਥੇ ਕਿਤੇ ਫਿਟਨੈਸ ਵਾਸਤੇ ਵੀ ਯੋਗਾ ਵਗੈਰਾ?
ਨਾ ਨਾ।
ਹਾਂ,
ਉਹ ਤਾਂ ਹੋਰ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਜ਼ਿੰਦਗੀ ਕਿਵੇਂ ਚੱਲਦੀ ਹੈ, ਠੀਕ ਹੋ?
ਵਧੀਆ ਚੱਲਦੀ ਹੈ ਭਾਈ, ਉਮਰ ਮੁਤਾਬਕ ਵਧੀਆ ਸਿਹਤ।
ਹੂੰ, ਨੀਂਦ ਵਧੀਆ ਆ ਜਾਂਦੀ ਟਾਈਮ ਨਾਲ?
ਹਾਂ।
ਫੋਨ ਫਾਨ ਤਾਂ ਨਹੀਂ ਰੱਖਿਆ ਹੋਇਆ? ਕੀ ਕਹਿੰਦੇ?
ਮੈਂ ਨੀਂਦ ਤਾਂ ਹਾਕਾਂ ਮਾਰ ਕੇ ਠਾਲਦੇ ਨੇ ਇਹਨੂੰ।
ਅੱਛਾ, ਠੀਕ ਹੈ, ਠੀਕ ਹੈ। ਮਤਲਬ ਇੰਨੀ ਜ਼ਿਆਦਾ ਨੀਂਦ, ਇਹ ਸੁਪਨੇ ਵੱਡੇ ਹੋਣੇ ਆ ਨਾ ਫਿਰ ਹੈ।
ਹਾਂ, ਸੁਪਨੇ ਵੱਡੇ ਨੇ ਇਹਦੇ, ਹਾਂ।
ਇਹ ਫਿਰ ਕਿਹੜੇ ਸੁਪਨੇ ਤੁਸੀਂ ਦੇਖਦੇ ਹੋਗੇ ਜਿਹੜੇ ਪੂਰੇ ਕਰਨੇ ਆ?
ਅੱਛਾ, ਇਹਨੂੰ ਹੀ ਪੁੱਛੋ ਭਾਈ, ਇਹਨੂੰ ਇਹਨੂੰ ਹੀ ਪੁੱਛੋ।
ਹੈ? ਅੱਛਾ, ਇਹ ਕਹਿੰਦੇ ਆਹ ਦੇਖੋ, ਉਹ ਦੇਖੋ, ਇਹ ਜਿਹੜੇ ਦੋਸਤ ਹੁੰਦੇ ਨੇ ਨਾ, ਇਹ ਫਸਾ ਕੇ ਭੱਜਦੇ ਹੁੰਦੇ ਆ।
ਹਾਂ ਹਾਂ।
ਹੈ, ਇਹ ਹੁਣ ਤੈਨੂੰ ਫਸਾਤਾ ਇਹਨਾਂ ਨੇ।
ਨਾ ਪੁੱਤ, ਤੂੰ ਮੇਰੀ ਧੀਆਂ ਵਰਗੀ ਹੈ। ਨਹੀਂ, ਇਹਨੇ ਕਾਹਦਾ ਫਸਾਤਾ, ਉਹ ਤਾਂ ਆਪ ਹੀ ਫਸ ਗਿਆ, ਉਹ ਜਾਂਦਾ।
ਹਾਂ, ਦੇਖੋ, ਵੀਡੀਓ ਤਾਂ ਮੈਂ ਬਣਾ ਲਈ। ਉਹ ਦੇਖੋ, ਹੱਥ ਤੇ ਤਾੜੀ ਮਾਰ ਕੇ ਜਾਂਦੇ ਨੇ। ਹੋਰ ਬਾਪੂ ਜੀ, ਠੀਕ ਹੋ?
ਵਧੀਆ ਜੀ।
ਕਿਵੇਂ ਟਾਈਮ ਲੰਘੀ ਜਾਂਦਾ?
ਬਸ ਲੰਘਦਾ ਵਧੀਆ ਜੀ, ਦਵਾਈ ਦੇ ਸਿਰ 'ਤੇ।
ਅੱਛਾ, ਕਿਵੇਂ ਠੀਕ ਹੋ, ਕੀ ਦਿੱਕਤ ਹੈਗੀ?
ਸ਼ੂਗਰ ਦੀ ਬਿਮਾਰੀ ਆ।
ਅੱਛਾ, ਮਿੱਠਾ ਘੱਟ ਖਾਇਆ ਕਰੋ।
ਮਿੱਠਾ ਤਾਂ ਬਹੁਤ ਘੱਟ ਖਾਂਦੇ ਆ ਜੀ।
ਅੱਛਾ, ਮੈਂ ਕਿਤੇ ਇਹ ਵੀ ਮਿੱਠਾ ਦੇਖ ਕੇ ਕਿਤੇ ਉਹ ਹੋ ਜਾਂਦਾ ਹੋਵੇ।
ਨਾ ਨਾ ਨਾ, ਮਿੱਠਾ ਖਾਂਦੇ ਹੀ ਨਹੀਂ।
ਚੋਰੀਓਂ ਤਾਂ ਨਹੀਂ ਖਾਂਦੇ ਖੁੰਦੇ ਕਿਤੇ ਕੁਛ?
ਹੈਂ?
ਹੁਣ ਦੱਸ ਦੋ, ਚੋਰੀਓਂ ਤਾਂ ਨਹੀਂ ਖਾਂਦੇ ਮਿੱਠਾ?
ਨਾ ਨਾ ਜੀ, ਜੰਮਾ ਵੀ ਨਹੀਂ।
ਹਾਂ, ਸਹੁੰ ਪਵਾਉਂਗੀ ਮੈਂ।
ਕੁਛ ਵੀ ਨਹੀਂ, ਕੁਛ ਵੀ ਨਹੀਂ ਖਾਂਦੇ ਜੀ ਮਿੱਠਾ ਤਾਂ।
ਖਾਓ ਸਹੁੰ ਫਿਰ।
ਸੌਂਦਾ ਖਾ ਲਈ ਜੀ।
ਅਰੇ ਸਹੁੰ ਤਾਂ ਛੱਡੋ ਕਿ ਖਾਣ ਵਾਲੀ ਚੀਜ਼ ਲਿਆਓ ਤੁਸੀਂ। ਹੈਂ?
ਨਾ, ਬ- ਕੋਈ ਮਿੱਠਾ ਨਹੀਂ ਖਾਂਦੇ ਜੀ, ਘੱਟ ਵਾ ਮਿੱਠਾ ਤਾਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ।
ਬਾਪੂ ਜੀ, ਫਿਰ ਕ- ਕੋਈ ਕਿੱਤਾ ਕੀ ਕਰਦੇ ਹੋਗੇ ਫਿਰ?
ਰਿਟਾਇਰ ਹੋਇਆ ਹਾਂ ਜੀ।
ਅੱਛਾ, ਕਾਹਦੇ ਚ ਜੀ?
ਪੰਜਾਬ ਪੁਲਿਸ 'ਚ।
ਫਿਰ ਤਾਂ ਡਰ ਹੀ ਲੱਗਦਾ ਜਾਈਏ ਅਸੀਂ। ਹੈਂ? ਕਿੰਨੇ ਕੁ ਬੰਦੇ ਕੁੱਟੇ ਹੋਣੇ ਜੀ ਹੁਣ ਤੱਕ?
ਨਾ, ਕੋਈ ਨਹੀਂ ਕੁੱਟਿਆ ਜੀ, ਕੋਈ ਨਹੀਂ ਕੁੱਟਿਆ।
ਹੈਂ? ਨਹੀਂ, ਫਿਰ ਮੈਨੂੰ ਐਂ ਦੱਸੋ ਵੀ ਹੁਣ ਤਾਂ ਚੱਲ ਤੁਸੀਂ ਵਧੀਆ ਸ- ਉਹ 'ਚ ਬੈਠੇ ਹੋ, ਵੀ ਜਦੋਂ ਤੁਸੀਂ ਥਾਣੇ ਜਾਣਾ ਹੁੰਦਾ ਹਨਾ, ਉਦੋਂ ਇੱਕੋਦਮ ਗੁੱਸੇ ਗੁੱਸਾ ਜਿਹਾ ਕਿਵੇਂ ਆ ਜਾਂਦਾ ਤੁਹਾਡਾ? ਮਤਲਬ ਇੱਕੋਦਮ ਮੂਡ ਹੀ ਬਦਲ ਜਾਂਦਾ ਤੁਹਾਡਾ।
ਗੁੱਸਾ ਤਾਂ ਆਉਂਦਾ ਹੀ ਨਹੀਂ, ਗੁੱਸਾ ਤਾਂ ਆਉਂਦਾ ਹੀ ਨਹੀਂ ਕਦੇ।
ਹੈਂ?
ਗੁੱਸਾ ਨਹੀਂ ਆਉਂਦਾ ਮੈਨੂੰ।
ਫਿਰ ਇਹ ਮਤਲਬ ਫਿਰ ਅ, ਫਿਰ ਤੁਸੀਂ ਅੱਛਾ ਅੱਛਾ
ਮੈਨੂੰ ਗੁੱਸਾ ਆਉਂਦਾ ਹੀ ਨਹੀਂ ਕਦੇ। ਨਾ, ਜ਼ਿਆਦਾ ਆਉਂਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ।
ਅੱਛਾ ਅੱਛਾ, ਫਿਰ ਕੀ ਕੁਛ ਹੁੰਦਾ ਫਿਰ ਤੁਸੀਂ?
ਹਾਂ ਜੀ। ਫੇਰ ਕੰਟਰੋਲ ਨਹੀਂ ਹੁੰਦਾ।
ਅੱਛਾ।
ਹਾਂ ਜੀ, ਫਿਰ ਤਾਂ ਜਿਵੇਂ ਐਂ ਹੁੰਦਾ ਵੀ ਮੂਹਰਲੇ ਨੂੰ ਮਾਰਦਾ।
ਹਾਂ, ਅੱਛਾ।
ਹਾਂ ਹਾਂ ਜੀ।
ਦੇਖਿਓ ਕਿਤੇ ਚਾੜਿਆ ਤਾਂ ਨਹੀਂ ਗੱਡੀ ਕੋਈ ਇੱਕ ਅੱਧਾ?
ਨਾ ਨਾ, ਅਰੇ ਕੋਈ ਨਹੀਂ ਚੜ੍ਹਿਆ।
ਬਚ ਗਿਆ? ਅੱਛਾ, ਚੱਲ ਫਿਰ ਤਾਂ ਬਚਾਅ ਹੋ ਗਿਆ ਹੈ।
ਹਾਂ ਜੀ।
ਅੱਛਾ ਅੱਛਾ, ਠੀਕ ਹੈ।
ਹਾਂ ਜੀ।
ਨਹੀਂ, ਗੁੱਸਾ ਕਾਹਦੇ ਤੇ ਆਉਂਦਾ ਤੁਹਾਨੂੰ, ਕਿਹੜੀ ਗੱਲੋਂ ਜ਼ਿਆਦਾ ਆਉਂਦਾ ਗੁੱਸਾ?
ਜੇ ਕੋਈ ਗੱਲ ਨਹੀਂ ਮੰਨਦਾ ਮੂਹਰੋਂ, ਜੇ ਕੋਈ ਨਹੀਂ ਕੋਈ ਗੱਲ ਮੰਨਦਾ ਨਹੀਂ, ਫਿਰ ਕੋਈ ਗੁੱਸਾ ਆ ਜਾਂਦਾ।
ਹਾਂ। ਅੱਛਾ, ਨਹੀਂ ਫਿਰ ਜਿਵੇਂ ਹੁਣ ਘਰੇ ਕੋਈ ਤੁਸੀਂ ਰੋਟੀ ਰੂਟੀ ਨੂੰ ਕਹਿ ਤਾ ਜੇ ਕਿਤੇ ਨਾ, ਘਰੇ ਕਿਵੇਂ ਟਲਦਾ ਹੈ?
ਹਾਂ ਜੀ। ਉਹ ਤਾਂ ਚੱਲ ਜਾਂਦਾ, ਘਰੇ ਤਾਂ ਚੱਲਦਾ। ਘਰੇ ਤਾਂ ਚੱਲ ਜਾਂਦਾ, ਮੰਨ ਜਾਂਦਾ ਘਰ ਦੇ।
ਨਹੀਂ, ਘਰੇ ਕਾਹਤੋਂ ਟਲਦਾ, ਮੈਨੂੰ ਐਂ ਦੱਸੋ।
ਚੱਲ ਜਾਂਦਾ, ਮੰਨ ਜਾਂਦੇ ਆ।
ਅੱਛਾ।
ਜੇ ਨਹੀਂ ਕੋਈ ਮੰਨਦਾ, ਇੱਥੇ ਖੇਡਣ ਖੁੱਡਣ 'ਚ ਮੰਨ ਨਹੀਂ ਮੰਨਦਾ ਤਾਂ ਗੁੱਸਾ ਆ ਜਾਂਦਾ।
ਹੂੰ, ਠੀਕ ਹੈ। ਨਹੀਂ, ਘਰੇ ਫਿਰ ਤੂੰ ਆਏ ਆ ਨਾ, ਫਿਰ ਘਰੇ ਫਿਰ ਰੋਟੀ ਵੀ ਖਾਣੀ ਹੈ, ਜੇ ਇੱਕ ਵਾਰ ਗੁੱਸਾ ਕਰ ਲਿਆ ਮੁੜ ਕੇ ਮਿਲਣੀ ਨਹੀਂ।
ਹਾਂ ਜੀ। ਉਹੀ ਤਾਂ ਗੱਲ ਹੈ ਜੀ, ਤਾਂ ਹੀ ਤਾਂ ਫਿਰ ਬ- ਟ- ਤਾਂ ਹੀ ਟਲ ਜਾਂਦਾ ਜੀ। ਹੂੰ।
ਹਾਂ, ਨਹੀਂ ਠੀਕ ਹੈ, ਠੀਕ ਹੈ, ਇਹ ਵੀ ਸਹੀ ਹੈ ਗੱਲ ਹੈ।
ਹੋਰ ਕਿੱਥੋਂ ਆਏ ਤੁਸੀਂ?
ਮੈਂ ਇੱਥੋਂ ਹੀ ਆਈ ਹਾਂ ਜੀ, ਪਟਿਆਲਿਓਂ।
ਅੱਛਾ।
ਮੈਂ ਕਿਹਾ ਜਾ ਕੇ ਆਵਾਂ, ਗੇੜਾ ਕੱਢ ਕੇ ਆਵਾਂ, ਬਾਪੂ ਜੀ ਬੈਠੇ ਆ, ਅੱਜ ਧੁੱਪ ਨਿਕਲੀ ਹੈ।
ਚਲੋ, ਹੋਰ ਚਾਹ ਪਾਣੀ ਦੱਸੋ, ਪਿਆਈਏ?
ਬਸ ਚਾਹ ਪਾਣੀ ਵਾਧੂ ਵਧੀਆ ਜੀ।
ਅੱਛਾ।
ਹੈਂ, ਪੰਜਾਬ ਪੁਲਿਸ ਨੇ ਪੁੱਛ ਲਿਆ, ਇਦੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਹੋਰ ਸੇਵਾ ਦੱਸੋ ਕੋਈ।
ਨਹੀਂ, ਜਿਹੜੀ ਸੇਵਾ ਜੀ ਤੁਸੀਂ ਕਰਦੇ ਹੋ ਉਹ ਤੋਂ ਤਾਂ ਡਰ ਲੱਗਦਾ, ਉਹ ਨਹੀਂ ਕਰਾਉਣੀ ਅਸੀਂ। ਹੈਂ?
ਸਹੀ ਹੈ, ਸਹੀ ਹੈ। ਹੋਰ ਬਾਪੂ ਜੀ?
ਠੀਕ ਹੈ ਜੀ।
ਕੀ ਚੱਲਦਾ ਤੁਹਾਡਾ?
ਬਸ ਸਾਡਾ ਤਾਂ ਖੇਤੀਬਾੜੀ ਕਾਰੋਬਾਰ ਆ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਹੁਣ ਕਣਕ ਵਾਲਾ ਆਪਣਾ ਚੱਲ ਰਿਹਾ ਹੁਣ?
ਹਾਂ ਜੀ, ਕਣਕ ਵਾਲੇ ਚੱਲ ਰਿਹਾ।
ਹਾਂ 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 ਹਾਂ, ਠੀਕ ਹੈ ਠੀਕ ਹੈ। ਆ ਗਏ ਦੋ ਕੁ ਮਹੀਨਿਆਂ ਬਾਅਦ ਫੇਰ ਖੇਤ ਗੇੜਾ ਲੱਗ ਜੂ।
ਹਾਂਜੀ।
ਮੈਂ ਕਿਹਾ ਹੁਣ ਪਾਣੀ ਪੂਣੀ ਲਾਈ ਜਾਂਦੇ ਹੋ?
ਹਾਂ, ਹੁਣ ਪਾਣੀ ਪੂਣੀ ਲੱਗੀ ਜਾਂਦੀ।
ਲਾਈਟ ਲੂਟ ਆਉਂਦੀ ਹੈ ਜੀ ਟਾਈਮ ਤੇ?
ਲਾਈਟ ਆਈ ਜਾਂਦੀ ਹੈ ਜੀ ਵਧੀਆ।
ਸਰਕਾਰ ਕਰੀ ਜਾਂਦੀ ਹੈ ਕੰਮ ਵਧੀਆ ਕਿ ਨਹੀਂ ਹੈ?
ਹਾਂ ਜੀ ਹਾਂ, ਸਰਕਾਰ ਬਹੁਤ ਵਧੀਆ ਕੰਮ ਕਰਦੀ ਹੈ।
ਕਿਵੇਂ ਲੱਗਿਆ ਤੁਹਾਨੂੰ ਭਗਵੰਤ ਮਾਨ ਅਹ, ਦੇ ਕੰਮ ਵਧੀਆ ਲੱਗਿਆ?
ਸਾਨੂੰ ਤਾਂ ਬਹੁਤ ਠੀਕ ਲੱਗਿਆ ਜੀ, ਸਾਨੂੰ ਤਾਂ ਬਹੁਤ ਠੀਕ ਲੱਗਿਆ ਜੀ।
ਅੱਛਾ ਅੱਛਾ, ਕੀ ਲੱਗਦਾ ਵੀ ਬਣੂ ਗੱਲ ਸਤਾਈ ਚ? ਲਿਆਉਂਗੇ?
ਉਹ ਬਣੂਗਾ ਜੀ, ਬਣਨੀ ਚਾਹੀਦੀ ਹੈ, ਜਿਵੇਂ ਕੰਮ ਕਰ ਰਹੇ ਨੇ ਠੀਕ ਹੈ।
ਅੱਛਾ, ਲਿਆਉਂਗੇ ਹੈ?
ਲਿਆਵਾਂਗੇ ਜੀ।
ਅੱਛਾ, ਕੀ ਬਾਤ ਹੈ।
ਠੀਕ ਹੈ ਜੀ।
ਠੀਕ ਹੈ। ਨਾਲੇ ਉਹ ਗਾਲਾਂ ਕੱਢੀ ਜਾਂਦੇ ਸੀਗੇ ਬਾਦਲ ਹੁਣੀ, ਉਹ ਕਹਿੰਦੇ ਵੀ ਇਹ ਤਾਂ ਖਾ ਗਏ ਲੁੱਟ ਕੇ ਪੰਜਾਬ ਨੂੰ, ਇਹ ਤਾਂ ਆਏ ਆ।
ਉਹ ਜਿਹੜੇ ਲੁੱਟ ਕੇ ਖਾ ਗਏ, ਉਹ ਗਾਲਾਂ ਕੱਢਣ, ਦੂਜੇ ਨੂੰ ਤਾਂ ਬਦਨਾਮ ਕਰਨਗੇ ਹੀ।
ਹੂੰ ਹੂੰ ਹਾਂ
ਖਾ ਕੇ ਤਾਂ ਉਹ ਗਏ ਨੇ। ਹੂੰ ਖਾ ਕੇ ਤਾਂ ਉਹ, ਲੁੱਟ ਕੇ ਤਾਂ ਸਾਰਾ ਪੰਜਾਬ ਨੂੰ ਉਹ ਲੈ ਗਏ।
ਹੂੰ
ਸਭ ਕੁਛ ਵੇਚ ਲਿਆ ਉਹਨਾਂ ਨੇ, ਸਭ ਕੁਛ ਬਣਾ ਲਿਆ ਉਹਨਾਂ ਨੇ, ਕਿੱਡੇ ਕਿੱਡੇ ਹੋਟਲ ਬਣਾ ਲਏ, ਸਾਰਾ ਕੁਛ
ਹੂੰ ਹੂੰ ਹੂੰ
ਇਹ ਤਾਂ ਇੱਕ ਦੂਜੇ ਨੂੰ ਬਦਨਾਮ ਕਰਦੇ ਆ,
ਬਣਾ, ਇਹਨੇ ਕੀ ਬਣਾਇਆ ਵਿਚਾਰੇ ਨੇ?
ਹੂੰ।
ਇੱਕ ਦੂਜੇ ਨੂੰ ਹੈਗੇ ਤਾਂ ਇਕੱਠੇ ਨੇ ਵਿੱਚ।
ਇਕੱਠੇ ਆ ਇਹ?
ਹਾਂ ਜੀ, ਇਕੱਠੇ ਆ, ਇੱਕ ਦੂਜੇ ਨੂੰ ਬਦਨਾਮ ਕਰਦੇ ਆ, ਦੂਸ਼ਣ ਲਾਉਂਦੇ ਆ ਇੱਕ ਦੂਜੇ ਨੂੰ ਤੇ।
ਅੱਛਾ। ਹੂੰ ਹੂੰ ਵੀ ਕਿ ਵੀ ਲੋਕਾਂ ਨੂੰ ਉਹ ਕਰ ਲਈਏ ਹੈ, ਵੋਟਾਂ ਪਵਾ ਲਈਏ।
ਹਾਂ ਜੀ ਹਾਂ ਹਾਂ, ਔਰ ਹੀ ਹੋਰ।
ਠੀਕ ਹੈ ਠੀਕ ਹੈ। ਤੇ ਫਿਰ ਹੁਣ ਕੀ ਬਣਦਾ ਮਾਹੌਲ, ਤੁਸੀਂ ਕੀ ਸੋਚਦੇ ਹੋ ਜੀ? ਤੁਸੀਂ ਤਾਂ ਕੰਮ ਕੀਤਾ ਸਰਕਾਰਾਂ 'ਚ।
ਮਾਹੌਲ ਤਾਂ ਮਾਹੌਲ ਤਾਂ ਬਸ ਇਹੀ ਆਊ ਸਰਕਾਰ ਦੁਆਰੇ।
ਆਮ ਆਦਮੀ ਆ ਰਹੀ ਹੈ?
ਹਾਂ ਜੀ।
ਮਾਨ ਸਾਹਿਬ ਨੂੰ ਬਣਾਉਣਾ ਹੈ।
ਹਾਂ ਜੀ।
ਨਾਲੇ ਉਹ ਕਹਿੰਦੇ ਚੰਨੀ ਸਾਹਿਬ ਵੀ ਫਿਰਦੇ ਨੇਗੇ, ਉਹ ਕਹਿੰਦੇ ਮਸਲੇ ਹੱਲ ਕਰ।
ਉਹ ਵੀ ਵਿੱਚ ਹੀ ਫਿਰਦਾ ਹੈ, ਆਪਦਾ ਆਪਦਾ ਚੱਕਾ ਚਲਾਉਂਦੇ ਉਹ ਵੀ ਵਿੱਚ।
ਹਾਂ।
ਆਊਗਾ ਮਾਨ ਸਾਹਿਬ।
ਨਾਲੇ ਬਾਹਰੋਂ ਪਾਂਜੇ ਵਾਲੇ ਵੀ ਕਹਿੰਦੇ ਹੈਗੇ ਵੀ ਅਹ,
ਇਹ ਦੇਖੋ ਬਾਅਦ ਚ ਫਿਰ ਕ- ਕਿੱਧਰ ਨੂੰ ਜਾਂਦੀ ਹੈ ਸਰਕਾਰ, ਕੌਣ ਆਉਂਦਾ ਹੈ ਜੀ।
ਹੈਂ ਹਾਂ, ਬਿਲਕੁਲ ਬਿਲਕੁਲ, ਇਹ ਤਾਂ ਤੁਹਾਡਾ ਦੇਖੋ ਉਹ ਹੈ।
ਬਾਕੀ ਆਮ ਜਨਤਾ ਤੇ ਪਾਰਟੀ ਤੇ ਅਹ, ਨਿਰਭਰ ਆ। ਇਹ ਸਾਡਾ ਸਹਿਯੋਗ ਆ, ਕਿਹਨੂੰ ਲਿਆਉਣਾ।
ਹੂੰ, ਨਹੀਂ ਬਾਪੂ ਜੀ ਨੇ ਤਾਂ ਲਾਤੀ ਮੋਹਰ, ਫਿਰ ਕਹਿੰਦੇ ਆਮ ਆਦਮੀ ਆਊ। ਠੀਕ ਹੈ ਮਾਨ ਸਾਹਿਬ, ਇੱਧਰ ਜ਼ਰੂਰ ਆਇਓ ਮਾੜਾ ਜਿਹਾ ਹੈ। Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ, ਬਹੁਤ ਧੰਨਵਾਦ।